ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਅੱਜ ਆਪਾਂ ਗੱਲ ਕਰਦੇ ਹਾਂ ਸਧਾਰਨ ਜੀਵਨ ਦੀ। 500 ਸਾਲ ਪਹਿਲਾਂ ਮਨੁੱਖ ਦਾ ਜਿਹੜਾ ਜੀਵਨ ਸੀ, ਬਹੁਤ ਸਧਾਰਨ ਸੀ। ਘਰ ਛੋਟਾ ਸੀ ਤੇ ਜਿਹੜੀ ਉਹਦੀ ਖੇਤੀਬਾੜੀ ਆ, ਉਹ ਉਹਦੀ ਮਿਹਨਤ 'ਤੇ ਨਿਰਭਰ ਸੀ। ਸੰਦ ਬਹੁਤ ਘੱਟ ਸਨ, ਹੱਥੀਂ ਖੇਤੀ ਕਰਦਾ ਸੀ ਤੇ ਘਰ ਛੋਟੇ ਸਨ ਤੇ ਘਰ 'ਚ ਬੈਠਣ ਲਈ ਮੰਜਾ, ਪੀੜ੍ਹੀ ਜਾਂ ਕੋਈ ਜ਼ਮੀਨ 'ਤੇ ਦਰੀ ਵਿਛਾਈ ਜਾਂਦੀ ਸੀ। ਬਿਮਾਰੀਆਂ ਜ਼ਰੂਰ ਸਨ, ਘਾਤਕ ਸਨ, ਪਰ ਦਵਾਈਆਂ ਘੱਟ ਸੀ, ਮੌਤ ਵੀ ਨੇੜੇ ਹੀ ਸੀ। ਪਰ ਜਿਹੜੀ ਅੱਜ ਦਾ ਜਿਹੜਾ ਜੀਵਨ ਆ, ਉਹ ਅਸੀਂ ਕਹਿੰਦੇ ਹਾਂ ਅਸੀਂ ਬਹੁਤ ਤਰੱਕੀ ਕਰ ਲਈ, ਪਰ ਸਾਡੇ ਰਿਸ਼ਤਿਆਂ 'ਚ ਨਿਘਾਰ ਆਇਆ, ਸਾਡੇ ਰਹਿਣ ਸਹਿਣ ਬਦਲੇ ਤੇ ਜਿਹੜੀਆਂ ਭਾਈਚਾਰਾ ਉਹ ਬਿਲਕੁਲ ਹੀ ਗਿਆ। ਪਰ ਪਹਿਲਾਂ ਭਾਈਚਾਰਾ ਤਾਂ ਕਾਇਮ ਸੀ ਨਾ, ਭਾਈਚਾਰਾ ਦੁੱਖ ਸੁੱਖ ਵਿੱਚ ਸ਼ਾਮਲ ਹੁੰਦਾ ਸੀ।